ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਤੁਸੀਂ ਸਾਹਮਣੇ ਸਕਰੀਨ ਤੇ ਇੱਕ ਬੜੀ ਸੋਹਣੀ ਝੋਟੀ ਦੇਖ ਰਹੇ ਆ। ਸੂਆ ਵੀਰ ਤੋਂ ਪੁੱਛਾਂਗੇ ਆਪਾਂ ਕਿੰਨਵਾਂ ਸੂੰਦੀ ਹੈ ਤੇ ਥਣ ਲੇਵੇ ਦੀ ਬਣਤਰ ਬਾ ਕਮਾਲ ਇਸ ਮੱਝ ਨੂੰ ਲੱਗੀ ਹੈ, ਹਜੇ ਕੁਝ ਦਿਨ ਲੈਂਦੀ ਹੈ। ਤੇ ਜਿਹੜੀ ਇਹ ਵੀਡੀਓ ਕਵਰ ਕਰ ਰਹੇ ਆ ਕਿਸਾਨ ਵੀਰੋ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਚੇਤ ਸਿੰਘ ਵਾਲਾ। ਜਿਹੜਾ ਚੇਤ ਸਿੰਘ ਵਾਲਾ ਪਿੰਡ ਆ ਕਿਸਾਨ ਵੀਰੋ, ਇਹਦੇ ਗਵਾਂਢੀ ਪਿੰਡ ਮਚਾਕੀ ਸੜਕ ਵਾਲੀ ਵੀ ਇਸ ਪਿੰਡ ਦਾ ਗਵਾਂਢੀ ਪਿੰਡ ਹੈ। ਇੱਕ ਪਾਸੇ ਸੁੱਖਣ ਵਾਲਾ ਰਹਿ ਜਾਂਦਾ ਤੇ ਬਾਕੀ ਸ਼ੇਰ ਸਿੰਘ ਵਾਲਾ ਪਿੰਡ ਇਸ ਪਿੰਡ ਦੇ ਗਵਾਂਢੀ ਪਿੰਡ ਹੈ। ਤੁਸੀਂ ਮੱਝ ਵੇਖੋ ਕਿਸਾਨ ਵੀਰੋ, ਸੂਆ ਵੀਰ ਤੋਂ ਪੁੱਛਣਾ ਆਪਾਂ ਕਿੰਨਵਾਂ ਸੂਗੀ। ਜਿਹੜੀ ਮੱਝ ਆ ਕਿਸਾਨ ਵੀਰੋ, ਇਹ ਵਪਾਰ ਲੈਣ ਦਾ ਭਰਾ ਦਾ ਕੰਮ ਆ ਤੇ ਬੜੀ ਸੋਹਣੀ ਮੱਝ ਹੈ। ਸੂਆ ਵੀ ਵੀਰ ਤੋਂ ਪੁੱਛਦੇ ਆਪਾਂ ਕਿੰਨਵਾਂ ਸੂਗੀ। ਸਾਰੀ ਜੈਡ ਬਲੈਕ ਹੈ। ਦੁੱਧ ਤੁਸੀਂ ਅੰਦਾਜ਼ਾ ਲਾਇਓ ਭਾਂਡੇ ਤੋਂ ਇਹਨੇ ਕਿੰਨਾ ਕੁ ਪਾ ਦੇਣਾ। ਤਿਆਰੀ ਬੜੀ ਜ਼ਬਰਦਸਤ ਆ, ਹਜੇ ਕੁਝ ਦਿਨ ਲੈਂਦੀ ਹੈ ਤੇ ਹਜੇ ਹੋਰ ਇਹਨੇ ਤਿਆਰੀ ਕਰਨੀ ਹੈ। ਥਣਾਂ ਦਾ ਸਾਈਜ਼ ਗੈਪ ਬੜਾ ਸੋਹਣਾ ਹੈ। ਆਜੋ ਪਹਿਲਾਂ ਤੋਰਦੇ ਹਾਂ ਤੇ ਫਿਰ ਇਹਦੀ ਬਣਦੀ ਸਾਰੀ ਡਿਟੇਲ ਜਿਹੜੀ ਆਪਾਂ ਵੀਰ ਤੋਂ ਲੈ ਲੈਣੀ ਹੈ। ਭਰਾ ਦਾ ਵਪਾਰ ਲੈਣ ਦਾ ਕੰਮ ਹੈ ਕਿਸਾਨ ਵੀਰੋ। ਬੜੀ ਸੋਹਣੀ ਝੋਟੀ ਹੈ ਇਹ। ਆਜੋ ਬਾਈ ਜੀ, ਤੋਰਿਓ ਪਹਿਲਾਂ ਤੇ ਫਿਰ ਬਣਦੀ ਇਹਦੀ ਸਾਰੀ ਡਿਟੇਲ ਜਿਹੜੀ ਲੈ ਲੈਣੀ ਹੈ। ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਬੜੀ ਸੋਹਣੀ ਹੈ। ਇੱਕ ਮਧਰੀ ਗੋਡੀ ਦੀ ਝੋਟੀ ਹੈ ਕਿਸਾਨ ਵੀਰੋ। ਦੁੱਧ ਤੁਸੀਂ ਸਮਝਿਓ ਵੀ ਤੁਸੀਂ ਇਹਦੇ ਥੱਲੋਂ ਕਿੰਨਾ ਕੁ ਚੋ ਸਕਦੇ ਆ। ਕੋਈ ਕੱਦ ਬਹੁਤਾ ਵੱਡਾ ਹੈ ਨਹੀਂ, ਸਮੱਧਰ ਹੈ ਤੇ ਪਰ ਥਣ ਲੇਵੇ ਵਾਲੇ ਪਾਸੋਂ ਬਣਤਰ ਬੜੀ ਸੋਹਣੀ ਇਹਨੇ ਰੱਖੀ ਹੈ ਤੇ ਹਜੇ ਕੁਝ ਦਿਨ ਇਹਨੇ ਲੈ ਜਾਣੇ ਹੈ। ਚੰਮ ਪਤਲਾ ਜਮਾਂ ਕਿਸਾਨ ਵੀਰੋ, ਜਿਹੜਾ ਦੁੱਧ ਵਾਲੀ ਮੱਝ ਦਾ ਚਾਹੀਦਾ। ਬੜੀ ਸੋਹਣੀ ਮੱਝ ਹੈ। ਆਜੋ ਮੋੜ ਲਓ ਡਾਕਟਰ ਸਾਹਿਬ। ਤੇ ਤਿਆਰੀ ਬੜੀ ਜ਼ਬਰਦਸਤ ਹੈ ਕਿਸਾਨ ਵੀਰੋ, ਹਜੇ ਕੁਝ ਦਿਨ ਇਹਨੇ ਲੈ ਜਾਣੇ ਆ। ਥਣਾਂ ਦੇ ਜਿਹੜੇ ਸਾਈਜ਼ ਗੈਪ ਹੈ, ਬੜਾ ਸੋਹਣਾ ਸਾਈਜ਼ ਗੈਪ ਹੈ ਕਿਸਾਨ ਵੀਰੋ। ਵੇਖੋ ਤੁਸੀਂ ਇਹਦੀ ਜੱਜਮੈਂਟ ਲਾਓ ਤੇ ਫਿਰ ਬਣਦੀ ਸਾਰੀ ਡਿਟੇਲ ਲੈ ਦੇਣੀ ਹੈ ਤੁਹਾਨੂੰ। ਜਿਹੜਾ ਰੇਟ ਆ ਕਿਸਾਨ ਵੀਰੋ, ਉਹ ਵੀਡੀਓ ਦੇ ਵਿੱਚ ਹੋਣਾ। ਭਾਅ ਵਾਜਬ ਜਿਹਾ ਮੈਨੂੰ ਲੱਗਿਆ ਕਿਸਾਨ ਵੀਰੋ, ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਜਿਹੜਾ ਖਰੀਦਣਾ। ਕਿਆ ਬਾਤਾਂ ਜਿਹੜੀ ਝੋਟੀ ਹੈ ਕਿਸਾਨ ਵੀਰੋ, ਸੋਹਣੀ ਮੱਝ ਆ। ਬੜੇ ਭਰਾਵਾਂ ਦਾ ਫੋਨ ਆਉਂਦੇ ਸੀ ਵੀ ਇੱਕ ਕੋਈ ਚੰਗੇ ਦੁੱਧ ਵਾਲੀ ਮੱਝ ਤੁਸੀਂ ਲੈ ਕੇ ਆਓ ਤੇ ਅੱਜ ਆਪਾਂ ਤੁਹਾਡੇ ਲਈ ਲਿਆਂਦੀ ਹੈ। ਕਰਦੇ ਹਾਂ ਗੱਲਾਂ ਬਾਤਾਂ ਵੀਰ ਨਾਲ, ਸੂਆ ਪੁੱਛਦੇ ਹਾਂ ਵੀ ਕਿੰਨਵਾਂ ਇਹਨੇ ਸੂਣਾ ਤੇ ਥਣਾਂ ਦਾ ਸਾਈਜ਼ ਗੈਪ ਬਾ ਕਮਾਲ ਹੈ ਕਿਸਾਨ ਵੀਰੋ। ਵੇਖੋ ਥਣ ਤੋਂ ਥਣ ਦੀ ਵਿੱਥੀ, ਬੜਾ ਸੋਹਣੀ ਝੋਟੀ ਹੈ ਕਿਸਾਨ ਵੀਰੋ। ਆਜੋ ਬਾਈ ਜੀ, ਕਰਦੇ ਆ ਭਰਾ ਨਾਲ ਗੱਲਾਂ ਬਾਤਾਂ, ਲੈਂਦੇ ਇਹਦੀ ਜਾਣਕਾਰੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਆਪਣਾ ਜੀ ਨਾਂ ਦੱਸਿਓ ਜੀ।
ਜਗਸੀਰ ਸਿੰਘ।
ਜਗਸੀਰ ਸਿੰਘ, ਥੋੜ੍ਹਾ ਜਿਹਾ ਉੱਚੀ ਬੋਲਿਓ, ਤੇ ਆਪਣਾ ਜੀ ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸੌ ਬਿਆਸੀ ਉੱਨੀ ਸੱਤ ਸੌ ਪੈਂਹਠ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਜੀ, ਜਿਹੜੀ ਇਹ ਝੋਟੀ ਆ ਆਪਣੇ ਕੋਲੇ, ਇਹ ਵਪਾਰ ਲੈਣ ਦਾ ਹੀ ਕੰਮ ਆਪਣਾ, ਤੇ ਇਹ ਵਪਾਰ ਲੈਣ 'ਚ ਹੀ ਆਪਣੇ ਕੋਲੇ ਆਈ ਵੀ ਹੈ।
ਹਾਂਜੀ। ਹਾਂਜੀ, ਵਪਾਰ ਲੈਣ ਦਾ ਜੀ। ਹਾਂਜੀ, ਵਪਾਰ ਲੈਣ ਦੀ।
ਤੇ ਸੂਆ ਕਿੰਨਵਾਂ ਸੂਗੀ ਬਾਈ ਜੀ?
ਸੂਆ ਉਹਨਾਂ ਨੇ ਤਾਂ ਸਾਨੂੰ ਦੂਜਾ ਦੱਸਿਆ, ਤੀਜਾ ਸੂਆ ਸ਼ਾਇਦ ਹੋ ਸਕਦੀ ਹੈ।
ਮਾਲਕਾਂ ਨੇ ਦੂਜਾ ਸੂਆ ਹੀ ਦੱਸਿਆ ਆਪਾਂ ਨੂੰ, ਤੇ ਆਪਾਂ ਤੀਜਾ ਕਹਿ ਕੇ ਵੀ ਖਰੀਦੀ ਹੈ ਮੰਨ ਕੇ।
ਹਾਂ ਹਾਂ ਹਾਂ, ਵੀ ਤੀਜਾ ਮੰਨ ਕੇ ਆ, ਮੰਨ ਕੇ ਹੋ ਸਕਦਾ ਵੀ ਤੀਜਾ ਹੀ ਹੋਵੇ।
ਠੀਕ ਹੈ ਜੀ। ਤੇ ਦੁੱਧ ਬਾਈ ਜੀ ਕਿੰਨਾ ਦੱਸਿਆ?
ਦੁੱਧ ਤਾਂ ਉਹ ਸੋਲਾਂ ਤੋਂ ਪਲੱਸ ਹੀ ਆਉਂਦੇ ਸੀ ਸਾਨੂੰ ਜੇ।
ਵੀ ਜਿਹੜਾ ਵੀ ਪਹਿਲੇ ਸੂਏ ਸੋਲਾਂ ਕਿੱਲੋ ਆਂਦੇ ਸੀ, ਉਹ ਤਾਂ ਦੂਜੇ ਸੋਲਾਂ, ਤੇ ਇਸ ਵਾਰ ਕੋਈ ਦੋ ਚਾਰ ਕਿੱਲੋ ਵੱਧ ਦੇ ਸਕਦੀ ਹੈ।
ਹਾਂ, ਦੂਜੇ ਹੋਊਗਾ ਸੋਲਾਂ ਸ਼ਾਇਦ ਉਮੀਦ
ਬਾਕੀ ਦੁੱਧ
ਦੇ ਸਕਦੀ, ਦੁੱਧ ਦੇ ਦੂ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਲੀਟਰ ਮੌਜ ਨਾਲ।
ਠੀਕ ਹੈ ਜੀ, ਬਾਕੀ ਦੁੱਧ ਦੁੱਧ ਪਾਏ ਦਾ।
ਹਾਂ
ਤੇ ਬਾਈ ਜੀ, ਜੇ ਮੰਨ ਲਓ ਵੀ ਕੋਈ ਬੰਦਾ ਆਪਣੇ ਕੋਲੇ ਦੂਰੋਂ ਨੇੜੋਂ ਭਰਾ ਆਉਂਦਾ ਤੇ ਇਹਦਾ ਰੇਟ?
ਹਾਂਜੀ। ਰੇਟ ਇਹਦਾ ਜੀ ਇੱਕ ਚਾਲੀ ਹੈ ਤੇ ਇੱਕ ਪੈਂਤੀ ਦੀ ਆਪਣੀ ਹਾਂ ਨਾ।
ਅੱਛਾ ਜੀ, ਠੀਕ ਹੈ ਜੀ। ਤੇ ਮਾਣ ਤਾਣ ਵਿੱਚੋਂ ਵੀ ਮਾਣ ਤੇ ਤਾਂ ਨਹੀਂ ਹੋਣਾ ਜਿਹੜਾ ਡਿਮਾਂਡ ਭਲਾ ਇੱਕ ਚਾਲੀ ਰੱਖੀ ਹੈ ਤੇ ਇੱਕ ਪੈਂਤੀ ਚੋਂ ਮਾਣ ਤਾਣ ਕਰੋਗੇ ਕਿਸਾਨ ਵੀਰੋ ਭਾ।
ਮਾਨਤਾਨ ਬਸ ਵੇਖਾਂਗੇ ਮੌਕੇ ਤੇ ਹੋ ਸਕਦਾ। ਹਾਂ, ਮਾਨਤਾਨ ਹੀ ਹੋਊਗਾ ਇੱਕ ਪੈਂਤੀ ਚੋਂ। ਹਾਂ ਹਾਂ, ਬਾਕੀ ਸੀਲ ਸਲੱਗ ਕਿਸੇ ਗੱਲੋਂ ਕਮੀ ਨਹੀਂ ਕੋਈ ਵੀ।
ਠੀਕ ਹੈ ਜੀ।
ਦੁੱਧ ਉਮੀਦ ਆ ਵੀ ਜਿੱਥੋਂ ਤੱਕ ਆਪਣਾ ਵੀ ਆਈਡੀਆ, ਚੰਮ ਜਮਾ ਪਤਲਾ, ਦੁੱਧ ਸਤਾਰਾਂ ਅਠਾਰਾਂ ਲੀਟਰ ਚਾਹੀਦਾ ਮੈਂ।
ਹਾਂਜੀ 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 ਠੀਕ ਹੈ ਜੀ। ਕਿਸਾਨ ਵੀਰੋ, ਦੁੱਧ ਹੁੰਦਾ ਜਿਹੜਾ ਪਾਏ ਦਾ, ਬਾਕੀ ਦੁੱਧ ਕਿਸਾਨ ਵੀਰੋ ਭਾਂਡਾ ਦੱਸਦਾ ਜਾਂ ਪਸ਼ੂ ਗਵਾਹੀ ਭਰਦਾ ਵੀ ਮੈਂ ਦੁੱਧ ਦੇਊਂਗਾ। ਲੇਵੇ ਭਾਂਡੇ ਇੰਨੀਓ ਕੋਈ ਊੜਾ ਬੰਨਾ ਨਹੀਂ। ਤੁਸੀਂ ਸਮਝਿਓ ਵੀ ਦੁੱਧ ਕਿੰਨਾ ਕੁ ਇਹਦੇ ਥੱਲੋਂ ਚੋ ਸਕਦੇ ਆ। ਜਿਵੇਂ ਭਰਾ ਨੇ ਝੋਟੀ ਦੇ ਹਿਸਾਬ ਨਾਲ ਜਿਹੜਾ ਰੇਟ ਆ ਕਿਸਾਨ ਵੀਰੋ, ਇਹ ਵਾਜਬ ਜਿਹਾ ਮੈਨੂੰ ਲੱਗਿਆ। ਬਾਕੀ ਤੁਸੀਂ ਇੱਥੇ ਆਓਗੇ ਜਦੋਂ, ਤੁਸੀਂ ਮੁੜਦੇ ਨਹੀਂ। ਜਿੰਨੀ ਗੱਲ ਦੱਸੀ ਹੈ ਉਨੀ ਵੀਡੀਓ 'ਚ ਆਪਾਂ ਬੋਲੀ ਹੈ ਤੇ ਉਹੀ ਨਿਕਲੂਗੀ। ਬੜੀ ਸੋਹਣੀ ਫੇਸ ਕੁਆਲਿਟੀ ਹੈ, ਸਾਰੀ ਜੈਡ ਬਲੈਕ ਆ, ਪੂਛ ਤੇ ਜਿਹੜੇ ਚਾਰ ਵਾਲ ਕਾਲੇ ਹੈ। ਚੰਗੀ ਸੋਹਣੀ ਬਰੀਡ ਤੁਸੀਂ ਇਹਦੇ ਤੋਂ ਮੱਝ ਤੋਂ ਲੈ ਸਕਦੇ ਆ ਕਿਸਾਨ ਵੀਰੋ। ਤੇ ਭਰਾ ਦਾ ਜਿਹੜਾ ਨੰਬਰ ਹੈ ਕਿਸਾਨ ਵੀਰੋ, ਉਹ ਆਪਾਂ ਆਪਣੀ ਸਕਰੀਨ ਤੇ ਮੈਂਸ਼ਨ ਕਰ ਦੇਣਾ, ਤੇ ਤੁਸੀਂ ਸਿੱਧਾ ਵੀਰ ਨਾਲ ਜਿਹੜਾ ਕੰਟੈਕਟ ਕਰਕੇ ਇਹ ਸੋਹਣੀ ਝੋਟੀ ਖਰੀਦ ਸਕਦੇ ਆ ਕਿਸਾਨ ਵੀਰੋ।
ਸੀਲ ਬਹੁਤ ਆ, ਬਾਕੀ ਚਾਲੂ ਬਹੁਤ ਹੈ।
ਧੰਨਵਾਦ, ਮਿਲਦੇ ਆ ਕਿਸਾਨ ਵੀਰੋ ਅਗਲੀ ਵੀਡੀਓ 'ਚ।